ਕੱਲ ਹੀ ਅਸੀਂ ਉੱਥੇ ਚੱਲ ਜਾਣਾ ਵਾ।
ਹਾਂ ਹਾਂ।
ਤੁਸੀਂ ਮੰਮੀ ਬਹੋ, ਮੈਂ ਹੁਣੇ ਦੀਦੀ ਨਾਲ ਗੱਲ ਕਰਕੇ ਆਇਆ।
ਬਿਠਾਓ ਚਾਹੀਏ ਇਹਨੂੰ, ਬਿਠਾਓ ਜਸਵੀਰ ਨੂੰ, ਬਿਠਾਓ ਇਹਨੂੰ, ਬਿਠਾਓ।
ਬੇਟਾ ਬਹਿ ਜਾ, ਬਹਿ ਜਾ, ਬਹਿ ਬਹਿ।
ਸਾਹਿਲ, ਵੇਖ ਜਰਾ, ਨਹੀਂ ਰਹਿਣ ਦੋ।
ਇਹ ਕਿਹੋ ਜਿਹੀਆਂ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਪਏ ਆ?
ਛੱਡ ਦੋ ਸਾਹਿਲ, ਵੇਖ।
ਦੀਦੀ, ਕਿੱਥੇ ਚੱਲੇ ਤੁਸੀਂ? ਨਾਲੇ ਬਾਹਰ ਸਾਰੇ ਕੀ ਕਹਿੰਦੇ ਆ ਕਿ ਤੁਸੀਂ ਪੀਜੀ ਰਹਿਣ ਚੱਲੇ ਜੇ। ਉਹ ਅਸੀਂ ਹੈਗੇ ਆ ਨਾ ਹੱਲੇ, ਮੈਂ ਤੁਹਾਡਾ ਭਰਾ ਹੈਗਾ ਨਾ, ਤੁਹਾਨੂੰ ਪੀਜੀ ਰਹਿਣ ਦੀ ਕੋਈ ਲੋੜ ਨਹੀਂਗੀ। ਆਪਾਂ ਨਾ ਕੋਠੀ ਸਾਫ਼ ਕਰਾ ਲਈ ਆ ਤੇ ਕੱਲ ਮੈਂ, ਤੁਸੀਂ ਤੇ ਮੰਮੀ ਨੇ ਉਹਦੇ 'ਚ ਰਹਿਣਾ ਸਟਾਰਟ ਕਰ ਦੇਣਾ ਵਾ। ਨਾਲੇ ਨਾ ਆਪਣੇ ਭਰਾ ਦੇ ਹੁੰਦੇ ਕੋਈ ਟੈਨਸ਼ਨ ਨਹੀਂ ਲੈਣੀ ਤੁਸੀਂ।
ਭਰਾ? ਕਿਹੜਾ ਭਰਾ?
ਦੀਦੀ, ਮੈਂ ਤੁਹਾਡਾ ਭਰਾ ਸਾਹਿਲ।
ਸਾਹਿਲ, ਤੂੰ ਮੇਰਾ ਸਕਾ ਭਰਾ ਵਾ?
ਦੀਦੀ, ਆਹ ਕਿੱਦਾਂ ਦੀਆਂ ਗੱਲਾਂ ਕਰਦੇ ਤੁਸੀਂ?
ਵੇਖ,
ਭਾਵੇਂ ਆਪਾਂ ਸਕੇ ਨਹੀਂ ਆ, ਪਰ ਸਕੇ ਨਾਲੋਂ ਤਾਂ ਵੱਧ ਕੇ ਆ ਨਾ।
ਹੋ ਨਾ ਮੈਨੂੰ ਇਹੋ ਜਿਹੇ ਨਾ ਫਾਲਤੂ ਰਿਸ਼ਤਿਆਂ ਦੀ ਹੁਣ ਲੋੜ ਨਹੀਂ ਆ। ਨਾਲੇ ਮੈਂ ਤੇ ਤੇਰੀ ਭੈਣ ਹੈ ਹੀ ਨਹੀਂ, ਮੈਂ ਤੇ ਕਿਤੋਂ ਬਾਹਰੋਂ ਲੈ ਕੇ ਆਂਦੀ ਗਈ ਆ। ਤੈਨੂੰ ਕਿੰਨੇ ਵਹਿਮ ਪਤਾ ਮੈਂ ਤੇਰੀ ਭੈਣ ਆ?
ਦੀਦੀ, ਤੁਸੀਂ ਮਜ਼ਾਕ ਕਰਨ ਦੇ ਨਾ। ਬਸ ਠੀਕ ਆ, ਹੁਣ ਨਹੀਂ ਆਪਾਂ ਮਜ਼ਾਕ ਕਰਨਾ, ਠੀਕ ਆ? ਅਸੀਂ ਚੱਲ ਜਾਣਾ ਘਰਦਿਆਂ ਨੂੰ ਛੱਡ ਕੇ। ਮੈਂ ਤਾਂ ਤੁਹਾਡਾ ਆਪਣਾ ਭਰਾ ਵਾਂ ਨਾ, ਤੇ ਉਹ ਤੁਹਾਡੀ ਮੰਮੀ।
ਆਪਣਾ? ਕੌਣ ਆਪਣਾ? ਤੂੰ ਮੇਰਾ ਆਪਣਾ ਭਰਾ ਨਹੀਂ ਆ। ਵਹਿਮ ਕੱਢ ਦੇ ਦਿਲੋਂ ਤੇ ਦਿਮਾਗ ਚੋਂ ਵੀ। ਨਾਲੇ ਜੇ ਤੂੰ ਮੇਰਾ ਆਪਣਾ ਭਰਾ ਹੁੰਦਾ ਨਾ, ਆ ਸਾਰੇ ਜਿਹੜੇ ਮੈਨੂੰ ਇੰਨੀਆਂ ਫਾਲਤੂ ਗੱਲਾਂ ਕਰਦੇ ਨਾ, ਇਹ ਨਾ ਕਰਦੇ। ਕਿਸੇ ਦੀ ਇੰਨੀ ਹਿੰਮਤ ਨਾ ਹੁੰਦੀ ਕਿ ਭਰਾ ਦੇ ਰਹਿੰਦੇ ਗੱਲਾਂ ਸੁਣਾ ਜੇ ਭੈਣ ਨੂੰ ਕੋਈ।
ਮੈਂ ਤਾਂ ਦੀਦੀ ਤੁਹਾਡੇ ਕਰਕੇ ਸਾਰਿਆਂ ਨਾਲ ਲੜਦਾ ਰਿਹਾ ਵਾਂ। ਇੱਥੋਂ ਤੱਕ ਕਿ ਮੈਂ ਤਾਂ ਚਾਚੀ ਨੂੰ ਬੋਲਦਾ ਰਿਹਾ ਵਾਂ, ਤਾਈ ਨੂੰ ਬੋਲਦਾ ਰਿਹਾ, ਝਾਈ ਨਾਲ ਲੜਦਾ ਰਿਹਾ ਵਾਂ, ਤੇ ਸਿਰਫ ਤੁਹਾਡੇ ਕਰਕੇ ਤੁਸੀਂ ਆਟੋ ਤੇ ਜਾਂਦੇ ਸੀ, ਮੈਂ ਤੁਹਾਨੂੰ ਐਕਟਿਵਾ ਤੱਕ ਲੈ ਕੇ ਦਿੱਤੀ। ਤੁਹਾਡੇ ਕਰਕੇ ਨਾ ਮੈਂ ਆਪਣਾ ਸ਼ੌਂਕ ਨਹੀਂ ਵੇਖਿਆ, ਤੁਹਾਨੂੰ ਆਈਫੋਨ ਲੈ ਕੇ ਦਿੱਤਾ, ਜਦ ਕਿ ਤੁਹਾਨੂੰ ਪਤਾ ਵਾ ਮੇਰੇ ਮਨ 'ਚ ਕਿੰਨੀ ਰੀਝ ਸੀ ਕਿ ਮੈਂ ਆਈਫੋਨ ਚਲਾਵਾਂ। ਤੇ ਤੁਸੀਂ ਹੁਣ ਆਪਣਾ ਪਰਾਇਆ ਕੀ ਕਰਨ ਦੇ ਦੀਦੀ?
ਬਸ ਇਹੋ ਹੀ ਗੱਲ ਤੇਰੇ ਕੋਲੋਂ ਮੈਂ ਸੁਣਨੀ ਸੀ। ਜਿਵੇਂ ਬਾਕੀਆਂ ਨੇ ਸੁਣਾਇਆ ਨਾ, ਐਗਜ਼ੈਕਟ ਵਰਡਸ, ਤੂੰ ਵੀ ਉਹੀ ਮੈਨੂੰ ਸੁਣਾਤਾ ਤੁਹਾਡੇ ਕਰਕੇ, ਹਨਾ? ਇਹੋ ਹੀ ਕਿਹਾ ਨਾ?
ਨਾ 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 ਦੀਦੀ, ਮੈਂ ਤੁਹਾਨੂੰ ਸੁਣਾਉਣ ਨਹੀਂ ਦਿਆਂ, ਮੈਂ ਦੱਸਣ ਡਿਆ ਵਾਂ ਕਿ ਤੁਸੀਂ ਮੇਰੇ ਆਪਣੇ ਜੇ।
ਹਾਂ। ਉਹ ਆ ਨਾ ਜਿਹੜੇ ਤੁਸੀਂ ਮੇਰੇ ਤੇ ਸੋ ਕੋਲਡ ਅਹਿਸਾਨ ਕੀਤੇ ਆ ਨਾ, ਇਹ ਵਕਤ ਆਉਣ ਤੇ ਮੈਂ ਸਾਰੇ ਵਾਪਸ ਕਰ ਦੇਵਾਂਗੀ। ਨਾਲੇ ਕੀ ਕਿਹਾ ਤੂੰ? ਤੂੰ ਮੈਨੂੰ ਐਕਟਿਵਾ ਸਿਖਾਈ ਤੇ ਆਈਫੋਨ ਲੈ ਕੇ ਦਿੱਤਾ, ਹਨਾ? ਤੇ ਹੱਥ ਅੱਗੇ ਕਰ, ਹੱਥ ਅੱਗੇ ਕਰ। ਅੱਲਾ, ਐਕਟਿਵਾ ਦੀ ਚਾਬੀ, ਅੱਜ ਤੋਂ ਇਹ ਐਕਟਿਵਾ ਤੇਰੀ।
ਤੇ ਕੀ ਕਿਹਾ ਤੂੰ? ਫੋਨ। ਮੈਂ ਤੁਹਾਨੂੰ ਫੋਨ ਲੈ ਕੇ ਦਿੱਤਾ, ਮੈਂ ਪੈਸੇ ਜੋੜੇ ਸੀਗੇ, ਆਈਫੋਨ ਮੇਰਾ ਸੁਪਨਾ ਸੀਗਾ, ਬਲਾ ਬਲਾ ਸੋ ਕੋਲਡ ਗੱਲਾਂ ਤੇਰੀਆਂ। ਤੇ ਮੇਰੀ ਗੱਲ ਸੁਣ, ਕਿਉਂ ਮੇਰੇ ਤੇ ਇੰਨਾ ਅਹਿਸਾਨ ਕਰਨ ਦੇ ਜੇ? ਮੈਂ ਤੁਹਾਡੇ ਅਹਿਸਾਨ ਦੇ ਥੱਲੇ ਕਿਤੇ ਦੱਬ ਕੇ ਮਰ ਹੀ ਨਾ ਜਾਵਾਂ। ਕਹੋ ਤੇ ਤੁਹਾਡੇ ਪੈਰ ਛੂਹ ਲਵਾਂ। ਤੇ ਕੀ ਕਿਹਾ ਸੀ? ਫੋਨ। ਅੱਲਾ ਆਪਣਾ ਆਈਫੋਨ, ਤੈਨੂੰ ਹੀ ਮੁਬਾਰਕ। ਤੇ ਨਾਲੇ ਹੁਣ ਆਹ ਸਾਰੀਆਂ ਚੀਜ਼ਾਂ ਨਾ ਮੇਰੇ ਲਈ ਬਿਲਕੁਲ ਮਾਇਨੇ ਨਹੀਂ ਰੱਖਦੀਆਂ। ਗੱਲ ਪਤਾ ਕੀ ਆ, ਹੁਣ ਇਹ ਸਭ ਨਾ ਮੈਂ ਇਸ ਤਰ੍ਹਾਂ ਕਮਾ ਸਕਦੀ ਆ ਕਿਉਂਕਿ ਮੈਂ ਆਪਣੇ ਪੈਰਾਂ ਤੇ ਖੜੀ ਹੋ ਚੁੱਕੀ ਆ। ਮੈਨੂੰ ਤੁਹਾਡੇ ਕਿਸੇ ਦੀ ਲੋੜ ਨਹੀਂ ਆ। ਮੈਂ ਸਾਰਾ ਕੁਝ ਹੁਣ ਆਪਣਾ ਆਪ ਕਰ ਸਕਦੀ ਆ। ਤੁਸੀਂ ਆਪਣਾ ਵੇਖੋ, ਮੈਂ ਆਪਣਾ ਵੇਖਦੀ ਆ। ਉਹ ਨਾਲੇ ਤੂੰ ਕਿਹੜਾ ਮੇਰਾ ਸਕਾ ਭਰਾ ਵਾ?
ਚਲੋ ਦੀਦੀ, ਮੇਰੀ ਛੱਡ ਦਿਓ, ਪਰ ਤੁਹਾਨੂੰ ਮੰਮੀ ਦਾ ਤਾਂ ਪਤਾ ਨਾ, ਮੰਮੀ ਦਾ ਕੀ ਹਾਲ ਹੋਊਗਾ। ਤੁਸੀਂ ਮੇਰੇ ਕਰਕੇ ਨਹੀਂ, ਆਪਣੀ ਮਾਂ ਕਰਕੇ ਰੁਕ ਜਾਓ ਉੱਥੇ।
ਆਪਣੀ ਮਾਂ? ਕੌਣ ਮੇਰੀ ਮਾਂ? ਉਹ ਪਲੀਜ਼ ਤੂੰ ਵੀ ਨਾ ਸ਼ੁਰੂ ਹੋ ਜਾ। ਉਹ ਮੇਰੀ ਸਕੀ ਮਾਂ ਨਹੀਂ ਆ, ਉਹ ਤੇ ਮੈਨੂੰ ਚੁੱਕ ਕੇ ਲਿਆਈ ਸੀ ਨਾ, ਮੈਂ ਉਹਦੇ ਕੁੱਖੋਂ ਜਨਮ ਲਿਆ। ਇਹ ਜਿਹੜੇ ਫਾਲਤੂ ਇਮੋਸ਼ਨਲ ਅਤਿਆਚਾਰ ਮੇਰੇ ਤੇ ਕਰਨ ਦੀ ਬਿਲਕੁਲ ਲੋੜ ਨਹੀਂ ਆ।
ਨਾ ਨਾ ਦੀਦੀ, ਅਸੀਂ ਤਾਂ ਕਦੀ ਨਹੀਂ ਸੋਚਿਆ ਕਿ ਤੁਹਾਨੂੰ ਅਸੀਂ ਬਾਹਰੋਂ ਚੁੱਕ ਕੇ ਲਿਆਂਦਾ ਵਾ। ਤੁਸੀਂ ਤਾਂ ਸਗੋਂ ਸਾਡੀ ਆਪਣੀ ਭੈਣਾਂ ਨਾਲੋਂ ਵੱਧ ਜੇ।
ਤੁਸੀਂ ਸਾਰਿਆਂ ਨੇ ਤਾਨੇ ਦਿੱਤੇ ਮੈਨੂੰ, ਤੇ ਤੂੰ ਵੀ ਅੱਜ ਕਹਿ ਹੀ ਦਿੱਤਾ ਤੁਹਾਨੂੰ ਮੈਂ ਆਹ ਕਰਾਇਆ, ਮੈਂ ਆਪਣੇ ਲਈ ਇਕੱਠੇ ਕਰਕੇ ਦਿੱਤੇ ਸੀ, ਉਹ ਇਹ ਉਹ ਇਹ। ਮੈਂ ਹੁਣ ਇਹ ਸਾਰਾ ਕੁਝ ਸੁਣ ਸੁਣ ਕੇ ਪੱਕ ਚੁੱਕੀ ਆ, ਮੇਰੇ ਕੰਨ ਪੱਕ ਚੁੱਕੇ ਨੇ ਤੁਹਾਡੀਆਂ ਫਾਲਤੂ ਦੀਆਂ ਗੱਲਾਂ ਸੁਣ ਸੁਣ ਕੇ ਕਿ ਤੁਹਾਡੇ ਲਈ ਆਪਾਂ ਆਹ ਕੀਤਾ, ਤੁਹਾਡੇ ਲਈ ਉਹ ਕੀਤਾ, ਤੁਸੀਂ ਇੱਥੇ ਕਿਉਂ ਜਾਂਦੇ ਜੇ? ਮੈਨੂੰ ਇਹ ਸਭ ਕੁਝ ਹੁਣ ਪਸੰਦ ਨਹੀਂ। ਮੈਂ ਆਪਣੀ ਲਾਈਫ ਆਪਣੇ ਤਰੀਕੇ ਨਾਲ ਜੀਵਾਂਗੀ। ਸੋ
ਨਾ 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 ਦੀਦੀ, ਆ ਵੇਖੋ, ਮੈਂ ਤੁਹਾਡੇ ਅੱਗੇ ਹੱਥ ਜੋੜਦਾ ਵਾਂ, ਤੁਸੀਂ ਮੇਰਾ ਨਾ ਸੋਚੋ ਪਰ ਮੰਮੀ ਦਾ ਸੋਚ ਲਓ। ਤੁਹਾਨੂੰ ਨਹੀਂ ਪਤਾ ਤੁਹਾਡੇ ਜਾਣ ਤੋਂ ਬਾਅਦ ਨਾ ਮੰਮੀ ਦਾ ਕੀ ਹਾਲ ਹੋਣਾ ਵਾ।
ਕਿਸੇ ਦਾ ਕੋਈ ਹਾਲ ਨਹੀਂ ਹੋਣਾ। ਐਡਾ ਨਹੀਂ ਕੋਈ ਹੁੰਦਾ ਕਿ ਕਿਸੇ ਜਾਣ ਦੇ ਪਿੱਛੋਂ ਕੋਈ। I don't care ਯਾਰ, ਜਾਣ ਦੇ ਮੈਨੂੰ, ਬਾਏ।
ਕਿਰਨ, ਕਿੱਥੇ ਚੱਲੀ ਪੁੱਤਰ?
ਕਿੱਥੇ ਚੱਲੀ
ਤੁਹਾਨੂੰ ਕਿਹਾ ਤੇ ਸੀਗਾ ਮੈਂ ਪੀਜੀ ਚੱਲੀ ਆ।
ਕਿਉਂ?
ਹੈ?
ਨਹੀਂ ਪੁੱਤਰ, ਨਹੀਂ, ਨਹੀਂ ਜਾਣ ਦੇਣਾ।
ਅਸੀਂ ਨਹੀਂ ਜਾਣ ਦੇਣਾ।
ਆਪਣਾ ਘਰ ਛੱਡ ਕੇ ਤੂੰ ਕਿਉਂ ਪੀਜੀ ਚ ਰਵੇਂ?
ਚੱਲ।
ਕਿਹੜਾ ਆਪਣਾ ਘਰ?
ਇਹ ਤੇਰਾ ਹੀ ਘਰ ਹੈ, ਤੂੰ ਇਸ ਘਰ ਦੀ ਧੀ ਹੈ, ਤੇਰਾ
ਆਏ, ਇਹ ਤੇਰਾ ਘਰ ਵੇਖ।
ਨਾ ਮੇਰਾ ਪੁੱਤ, ਏਦਾਂ ਨਾ ਕਰ।
ਹੀ ਘਰ ਹੈ।
ਕੌਣ ਕਹਿਣ ਦਿਆ ਵਾ?
ਮੈਂ ਕਹਿਣ ਡਈ ਆ।
ਤਾਈ ਜੀ
ਤੁਸੀਂ?
ਹਾਂ, ਮੈਂ ਕਹਿਣ ਡਈ ਆ, ਤੂੰ ਇਸ ਘਰ ਦੀ ਧੀ ਹੈ ਤੇ ਤੇਰਾ ਘਰ ਹੈ, ਤੂੰ ਇੱਥੇ ਹੀ ਰਹਿਣਾ।
ਓ ਮਾਈ ਗॉड।
ਵੇਲਾ, ਹੁਣ ਤਾਈ ਜੀ ਵੀ ਕਹਿੰਦੇ ਮੇਰਾ ਤੇਰਾ ਘਰ ਹੈਗਾ ਵਾ।
ਨਹੀਂ, ਕਿਤੇ ਨਹੀਂ ਜਾਣਾ ਮੇਰੀ ਧੀ, ਬੇਟਾ ਮੇਰਾ ਪੁੱਤਰ, ਕਿਧਰੇ ਨਹੀਂ ਜਾਣਾ।
ਇੱਕ ਮਿੰਟ, ਇੱਕ ਮਿੰਟ, ਪਲੀਜ਼ ਥੋੜਾ ਪਿੱਛੇ ਰਹਿ ਕੇ ਗੱਲ ਕਰੋ ਮੇਰੇ ਨਾਲ।
ਹਾਂ, ਦੱਸ। ਹਾਂ, ਪਿੱਛੇ ਰਹਿ ਗੱਲ ਕਰਨੀ।
ਕਿਹੜਾ ਆਪਣਾ ਘਰ? ਆ ਜਿਹੜੇ ਕੀ ਕਹਿੰਦੇ ਇਹਨੂੰ, ਆ ਡਰਾਮੇ ਜੇ ਮੇਰੇ ਸਾਹਮਣੇ ਨਾ ਕਰੋ। ਇਹ ਡਰਾਮੇ ਤੁਹਾਡੇ ਘਰ 'ਚ ਚੱਲਦੇ ਹੋਣੇ ਆ, ਇਹ ਮੇਰਾ ਘਰ ਨਹੀਂ ਹੈਗਾ। ਤੇ ਮੈਂ ਇੱਥੇ ਰਹਿ ਕੇ ਕਰਨਾ ਕੀ ਆ?
ਪੁੱਤਰ, ਤੇਰਾ ਹੀ ਘਰ ਹੈ, ਤੈਨੂੰ ਇਸ ਘਰ 'ਚ ਲਿਆਏ ਸੀ, ਤੇਰਾ ਹੀ ਹੈ।
ਬੇਟਾ ਮੇਰੀ ਗੱਲ, ਇੱਕ ਮਿੰਟ, ਇੱਕ ਮਿੰਟ ਭੈਣ ਜੀ, ਇਹ ਮੇਰੀ ਸੁਣੇਗੀ।
ਹਾਂ ਹਾਂ, ਸੁਣ।
ਵੇਖ ਲੈ, ਤੂੰ ਕਿਸ ਤਰ੍ਹਾਂ ਕਹਿੰਦੀ ਹੁੰਦੀ ਚਾਚੀ ਜੀ ਚਾਚੀ ਜੀ ਕਰਦੀ ਸੀ ਨਾ। ਸਮਝ ਪੁੱਤਰ, ਆਪਣੇ ਘਰ ਐ। ਚੱਲ ਬੈਗ ਛੱਡ ਦੇ, ਛੱਡ ਦੇ ਬੈਗ। ਨਾ।
ਅੱਛਾ, ਛੱਡੋ ਮੈਨੂੰ। ਗੱਲ ਸਾਰੀ ਆ ਬੈਗ ਦੀ।
ਨਹੀਂ।
ਨਹੀਂ,
ਉਹ ਨਹੀਂ
ਤਾਂ
ਬੈਗ ਦੀ ਨਹੀਂ ਗੱਲ।
ਪੁੱਤਰ, ਬੈਗ ਦੀ ਨਹੀਂ ਗੱਲ।
ਹਾਂ ਹਾਂ, ਬੈਗ ਦੀ ਵੀ ਗੱਲ ਰੱਖ, ਅੰਦਰ ਰੱਖ ਪੁੱਤਰ, ਬੈਗ ਅੰਦਰ ਰੱਖ।
ਹਾਂ
ਮੈਨੂੰ ਬੋਲਣ ਦੋ।
ਹਾਂ।
ਗੱਲ ਸਾਰੀ ਆ ਬੈਗ 'ਚ ਪਏ ਕੱਪੜਿਆਂ ਦੀ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪ੍ਰੋਬਲਮ ਹੋ ਗਈ, ਹਾਏ ਇਹਨੇ ਤੇ ਚੱਲ ਜਾਣਾ, ਆ ਕੱਪੜੇ ਵੀ ਅੱਡੇ ਲੈ ਕੇ ਚੱਲੀ ਆ। ਕਿਉਂਕਿ ਇਹ ਕੱਪੜੇ ਤੇ ਤੁਸੀਂ ਕਿਸੇ ਨੇ ਲੈ ਕੇ ਦਿੱਤੇ ਨਾ ਮੈਨੂੰ, ਇਹ ਤੇ ਤੁਹਾਡੇ ਪੈਸਿਆਂ ਦੇ ਆਏ ਆ। ਤੇ ਤੁਸੀਂ ਟੈਨਸ਼ਨ ਨਾ ਲਓ। ਹਾਂ, ਬੈਗ ਹੈ ਨਾ।
ਹਾਂ, ਓਹੋ ਪੁੱਤਰ, ਮੇਰੀ ਗੱਲ ਸੁਣ, ਤੂੰ ਨਹੀਂ ਜਾਣਾ।
ਪੁੱਤਰ, ਤੇਰੇ ਅੱਗੇ ਹੱਥ ਜੋੜਦੇ ਆ।
ਸਾਡੇ ਕੋਲ ਕੋਈ ਤੈਨੂੰ ਗੱਲ ਕਹੀ, ਤੈਨੂੰ ਬੁਰੀ ਲੱਗੀ ਨਾ, ਅਸੀਂ ਤੇਰੇ ਕੋਲ ਮਾਫੀ ਮੰਗਣੇ ਆ।
ਓ ਪਲੀਜ਼ ਮੈਨੂੰ ਜਾਣ ਦਿਓ।
ਇੱਕ ਮਿੰਟ, ਇੱਕ ਮਿੰਟ।
ਮਾਫੀ ਮੰਗਣੇ ਅਸੀਂ, ਤੇਰੇ ਕੋਲ ਨਹੀਂ ਜਾਣ ਦੇਣਾ।
ਚਾਈ ਜੀ, ਚਾਈ ਜੀ, ਚੁੱਪ ਕਰੋ। ਕਿਰਨ, ਮੇਰੀ ਗੱਲ ਸੁਣ, ਜਿੱਥੇ ਤੂੰ ਕਹੇਂਗੀ ਨਾ, ਮੈਂ ਤੇਰੇ ਨਾਲ ਉੱਥੇ ਹੀ ਰਵਾਂਗੀ, ਠੀਕ ਹੈ? ਤੇ ਤੂੰ ਮੇਰੇ ਧੀਏ ਨਾ ਜਾ ਮੇਰਾ ਸੋਨਾ।
ਓਹੋ, what are you doing ਯਾਰ? ਆ ਮੇਰਾ ਮੂੰਹ ਨਾ ਖਰਾਬ ਕਰੋ। ਕੀ ਕਰਨ ਦੇ ਜੇ ਤੁਸੀਂ? ਤੇ ਮੇਰੀ ਗੱਲ ਸੁਣੋ, ਮੈਂ ਫੈਸਲਾ ਲੈ ਲਿਆ ਵਾ, ਮੈਂ ਜਾਣਾ ਹੀ ਜਾਣਾ ਵਾ। ਮੈਂ ਤੁਹਾਡੇ ਇਸ ਜੇਲ੍ਹ ਦੇ ਵਿੱਚ ਨਹੀਂ ਰਹਿ ਸਕਦੀ ਜਿੱਥੇ ਮੈਨੂੰ ਇੰਨੀਆਂ ਪਾਬੰਦੀਆਂ ਲੱਗੀਆਂ ਹਨ। ਆ ਨਹੀਂ ਖਾਣਾ, ਉਹ ਨਹੀਂ ਕਰਨਾ, ਆ ਨਹੀਂ ਪਾਣਾ, ਇੰਨੇ ਵਜੇ ਆਣਾ, ਓਨੇ ਵਜੇ ਨਹੀਂ ਕਰਨਾ। ਨਾਲੇ ਤੁਸੀਂ ਹੋ ਕੌਣ?
ਮੈਂ ਤੇਰੀ ਮਾਂ ਤੇ ਤੂੰ ਮੇਰੀ ਧੀ।
<laughs> ਮਾਂ? Who are you? ਤੁਸੀਂ ਮੇਰੀ ਮਾਂ ਕਿਸ ਤਰ੍ਹਾਂ ਹੋ ਗਏ? ਮੈਨੂੰ ਜਨਮ ਦਿੱਤਾ ਨਹੀਂ ਨਾ?
ਤੇ ਤੁਸੀਂ ਮੇਰੀ ਨਾ ਸਕੀ ਮਾਂ ਦੀ ਜਗ੍ਹਾ ਨਹੀਂ ਲੈ ਸਕਦੇ। ਜਿਹੜੀ ਮੇਰੀ ਆਪਣੀ ਮਾਂ ਵਾ ਨਾ, ਉਹ ਆਪਣੀ ਆ, ਹਾਲਾਂਕਿ ਪਤਾ ਨਹੀਂ ਕਿੱਥੇ ਆ, ਪਰ ਉਹੀ ਆਪਣੀ ਆ। ਤੇ ਤੁਸੀਂ ਸਾਰੇ, ਖਾਸ ਕਰ ਤੁਸੀਂ, ਮੇਰੇ ਕੁਛ ਵੀ ਨਹੀਂ ਲੱਗਦੇ। ਆ ਤੁਹਾਡੇ ਅੱਗੇ ਹੱਥ ਜੋੜੇ, ਮੈਨੂੰ ਮੇਰੀ ਲਾਈਫ ਆਪਣੇ ਤਰੀਕੇ ਨਾਲ ਜੀਣ ਦਿਓ।
ਕਿਰਨ, ਮੇਰੀ ਗੱਲ ਤੇ ਸੁਣ।
ਪਲੀਜ਼, ਮੈਂ ਕਿਸੇ ਦੀ ਕੋਈ ਗੱਲ ਨਹੀਂ ਸੁਣਨੀ ਤੇ ਮੈਨੂੰ ਜਾਣ ਦਿਓ।
ਕਿਰਨ, ਮੇਰੀ ਸਮਝ ਤੇ ਸੀ ਮੇਰੀ ਗੱਲ।
ਉਹ ਕਿਰਨ, ਨਹੀਂ ਜਾਣ ਦੇਣਾ।
ਕਿਰਨ ਮੇਰੀ।
ਵੀਰੇ, ਵੀਰੇ, ਮੇਰੀ ਗੱਲ ਕਿਉਂ ਸੁਣਨ ਦੇ?
ਵੀਰੇ, ਵੀਰੇ, ਮੇਰੀ ਗੱਲ ਤੇ ਸੁਣ।
ਭੈਣ ਜੀ, ਚੁੱਪ ਕਰੋ। ਤੁਸੀਂ ਸਾਨੂੰ ਹੌਸਲਾ ਦਿੰਦੇ ਸੀ, ਤੁਸੀਂ ਆਪ ਹੀ ਡੋਲ ਗਏ ਹੋ।
ਮੰਜੂ, ਮੇਰੇ ਕੋਲ ਇਹਨਾਂ ਦੀ ਹਾਲਤ ਨਹੀਂ ਦੇਖੀ ਜਾਂਦੀ ਵੀ ਕੀ ਸਾਹਿਲ ਦਾ ਕੀ ਹਾਲ ਬਣ ਗਿਆ।
ਉਹ ਤੇ ਮੈਂ ਵੀ ਸਮਝਦੀ ਪਈ ਹਾਂ, ਪਰ ਦੇਖ ਲਓ, ਉਹ ਵੀ ਟਾਈਮ ਸੀ ਤੁਸੀਂ ਸਾਨੂੰ ਸਮਝਾਉਂਦੇ ਸੀ, ਪਰ ਅਸੀਂ ਤੁਹਾਡੀ ਇੱਕ ਨਹੀਂ ਸੁਣੀ।
ਮੈਂ ਇਸੇ ਦਿਨ ਤੋਂ ਡਰਦੀ ਸਾਂ ਕਿ ਆਪਣੇ ਆਪਣੇ ਹੀ ਹੁੰਦੇ, ਬਾਹਰ ਦਾ ਕੋਈ ਕੋਈ ਬੰਦਾ ਆਪਣਾ।
ਨਹੀਂ ਉਹ
ਮੰਜੂ, ਕੁੜੀ ਇੰਨਾ ਡੂੰਘਾ ਜ਼ਖਮ ਦੇ ਗਈ ਹੈ ਕਿ ਭਰਿਆ ਵੀ ਨਹੀਂ ਭਰ ਸਕਦਾ।
ਚਲੋ ਉਹ ਤੇ ਹੈ ਹੀ ਹੈ, ਪਰ ਇਹ ਵਾ ਟਾਈਮ ਲੱਗੇਗਾ ਭੈਣ ਜੀ, ਭਰਿਆ ਤੇ ਜਾਏਗਾ ਪਰ ਟਾਈਮ ਬਹੁਤ ਜ਼ਿਆਦਾ ਲੱਗਣਾ।
ਇਹਨੂੰ ਬਹੁਤ ਬਹੁਤ
ਮੁੰਡੇ ਦਾ ਹਾਲ ਵੇਖਦੇ ਪਏ ਸਾਹਿਲ ਦਾ, ਉਹ ਤੇ ਪੱਥਰ ਹੀ ਹੋ ਗਿਆ ਬਿਲਕੁਲ ਹੀ।
ਉਹ ਦੇਖ, ਦੋਨੋਂ ਮਾਂ ਪੁੱਤਰ ਪੱਥਰ ਹੋ ਗਏ।
ਉਹ ਤੇ ਹੈ ਹੀ ਹੈ। ਤੇ ਮੈਨੂੰ ਤੇ ਹੋਰ ਉਹਦੀ ਕਿਸੇ ਦੀ ਟੈਨਸ਼ਨ ਨਹੀਂ ਇੰਨੀ ਹੈਗੀ, ਮੈਨੂੰ ਭੈਣ ਜੀ ਦੀ ਬਹੁਤ ਜ਼ਿਆਦਾ ਟੈਨਸ਼ਨ ਹੋਣ ਡਈ ਹੈ।
ਮੇਰੇ ਕੋਲ ਹਾਲਤ ਹੀ ਨਹੀਂ ਦੇਖੀ ਜਾਂਦੀ ਵੀ ਇਹਨਾਂ ਦੀ, ਕੀ ਬਣੇਗਾ ਇਹਨਾਂ ਦਾ।
ਸਾਡੇ ਘਰ 'ਚ ਤੇ ਨਜ਼ਰ ਹੀ ਲੱਗ ਗਈ ਜੇ।
ਇਹ ਕਿਸ ਤਰ੍ਹਾਂ ਸੰਭਲਣਗੇ ਦੋਨੋਂ ਜਣੇ।
ਸੰਭਲਣਾ ਤੇ ਪੈਣਾ ਹੀ ਹੈ। ਕੋਈ ਨਾ, ਤੁਸੀਂ ਸਿਆਣੇ ਹੈਗੇ ਜੇ, ਤੁਹਾਡੇ ਸਾਰੇ ਕਹਿਣਾ ਮੰਨਦੇ ਆ, ਤੁਸੀਂ ਸਮਝਾਓਗੇ ਉਹਨਾਂ ਨੇ ਸਮਝ ਜਾਣਾ ਜੇ।
ਰਾਤ ਦੀ ਕਮਰੇ 'ਚ ਗਈ ਹੈ, ਬਾਹਰ ਹੀ ਨਹੀਂ ਆਉਂਦੀ ਵੀ।
ਚਲੋ ਕੋਈ ਗੱਲ ਨਹੀਂ, ਬਾਹਰ ਤੇ ਆਉਣਾ ਹੀ ਪੈਣਾ ਵਾ, ਦੇਖ ਲੈਂਦੇ ਹਾਂ ਕੀ ਬਣਦਾ ਵਾ।
ਮੈਂ ਕਿਸ ਤਰ੍ਹਾਂ ਹਿਸਾਬ ਇਹਨੂੰ ਸੰਭਾਲਾਂਗੀ, ਮੈਨੂੰ ਤਾਂ ਖੁਦ ਨਹੀਂ ਸਮਝ ਆਉਂਦੀ ਵੀ ਕੀ ਇਹਦਾ ਹਾਲ ਹੋ ਗਿਆ। ਇੰਨੀ ਹੱਸਦੀ ਖੇਡਦੀ ਸੀ, ਗਮ ਹੀ ਪਾਲ ਲਿਆ ਸੁੰਦਰ ਆਪਣੇ।
ਚਲੋ ਤੁਸੀਂ ਟੈਨਸ਼ਨ ਨਾ ਲਵੋ, ਦੇਖ ਲੈਂਦੇ ਹਾਂ।
ਮੰਜੂ, ਤੂੰ ਜਾ ਦੇਖ, ਜੇ ਆਂਦੀ ਬਾਹਰ ਤੇ ਲੈ ਕੇ ਆ ਉਹਨੂੰ ਬਾਹਰ, ਮੈਂ ਉਹਨੂੰ ਕੁਛ ਖਵਾਵਾਂ ਪਿਲਾਵਾਂ, ਮੇਰੇ ਤੇ ਆਪਣੇ ਜੀਅ ਨੂੰ ਕੁਛ ਹੋਣ ਡਿਆ।
ਨਾ ਰੋਵੋ ਭੈਣ ਜੀ।
ਜੇ ਤੁਹਾਨੂੰ ਕੁਛ ਹੁੰਦਾ ਤੇ ਮੈਨੂੰ ਵੀ ਤੇ ਹੋਣ ਹੀ ਡਿਆ ਵਾ।
ਤੇ ਲੈ ਕੇ ਆ ਉਹਨੂੰ ਕਮਰੇ 'ਚ।
ਲਿਆਨੀ।
ਐਵੇਂ ਦੁੱਖ ਝੇੜ ਲਿਆ ਤੂੰ। ਇੰਨਾ ਸਮਝਾਉਂਦੀ ਰਹੀ, ਨਾ ਕਰੋ ਇਹ ਕੰਮ, ਨਾ ਕਰੋ ਇਹ। ਇਹਨੇ ਮੇਰੀ ਸਮਝੀ ਨਹੀਂ ਇੱਕ ਵਾਰੀ ਵੀ।
ਭੈਣ ਜੀ, ਭੈਣ ਜੀ ਉੱਠੋ, ਚਾਹ ਪੀ ਲਓ। ਤੁਹਾਡੀ ਨਾ ਫੇਵਰੇਟ ਚਾਹ ਬਣਾਈ ਮੈਂ ਲੌਂਗ ਲਾਚੀਆਂ ਵਾਲੀ। ਆ ਜਾਓ, ਆ ਜਾਓ, ਪੀਈਏ। ਨਾਲੇ ਠੰਡ ਵੀ ਕਿੰਨੀ ਹੈਗੀ ਹੈ, ਤੁਸੀਂ ਅੰਦਰ ਹੀ ਹੈਗੇ ਹੋ ਰਾਤ ਦੇ, ਅੱਜ ਬਾਹਰ ਵੀ ਨਹੀਂ ਨਿਕਲੇ। ਚਲੋ ਉੱਠੋ, ਆਵਾਜ਼ ਦਿਓ, ਮੈਂ ਲਾਈਟ ਜਗਾਨਾ, ਤੁਹਾਨੂੰ ਆਵਾਜ਼ ਦੇਵਾਂ। ਭੈਣ ਜੀ, ਭੈਣ ਜੀ ਇੱਥੇ ਨਹੀਂ? ਭੈਣ ਜੀ ਕਿੱਥੇ ਗਏ? ਓਏ ਬਾਥਰੂਮ 'ਚ ਹੋਣੇ ਆ, ਦੇਖਦੀ ਇਹਨਾਂ ਨੂੰ। ਸਵੇਰ ਦੇ ਨਹੀਂ ਨਿਕਲੇ ਅੱਜ ਬਾਹਰ। ਬਾਥਰੂਮ 'ਚ ਵੀ ਨਹੀਂ, ਸਟੋਰ 'ਚ, ਓਏ ਹੋਏ, ਸਟੋਰ 'ਚ ਵੀ ਨਹੀਂ ਹੈਗੇ ਆ। ਕਿੱਥੇ ਚਲੇ ਗਏ ਆ ਰਾਤ ਦੇ? ਮੈਂ ਪੁਸ਼ਪਿੰਦਰ ਭੈਣ ਜੀ ਨੂੰ ਕਹਿੰਦੀ ਆ, ਭੈਣ ਜੀ, ਭੈਣ ਜੀ ਹੈ ਹੀ ਨਹੀਂ ਕਿਤੇ ਵੀ। ਗਾਰਡਨ 'ਚ ਦੇਖਦੀ ਆ, ਬਾਹਰ ਦੇਖਾਂ, ਉੱਧਰ ਦੇਖਾਂ ਚੁੱਲ੍ਹੇ ਦੇ ਕੋਲ, ਇੱਧਰ ਵੀ ਨਹੀਂ ਹੈਗੇ। ਕਿੱਥੇ ਚਲੇ ਗਏ ਆ? ਭੈਣ ਜੀ, ਭੈਣ ਜੀ, ਸਾਹਿਲ, ਸਾਹਿਲ, ਮੰਮੀ ਕਿੱਥੇ ਹੈ? ਮੰਮੀ ਕਿੱਧਰ ਹੈ?
ਮੰਮੀ, ਮੰਮੀ,
ਹਾਂ, ਉੱਧਰ ਨਹੀਂ ਗਏ, ਕਮਰੇ 'ਚ ਵੀ ਨਹੀਂ ਗਏ, ਬਾਥਰੂਮ 'ਚ ਕਿਤੇ ਵੀ ਨਹੀਂ ਗਏ ਮੰਮੀ ਤੇਰੇ। ਤੂੰ ਲੱਭ ਲੈ ਜਾ ਕੇ, ਤੂੰ ਉੱਥੇ ਖਲੋ ਗਿਆ ਮੈਂ।
ਕੀ ਹੋਇਆ?
ਗੋਲਡੀ, ਮੰਮੀ ਨਹੀਂ ਹੈਗੇ ਤੇਰੇ ਘਰ।
ਕੀ ਹੋਇਆ? ਕਿੱਥੇ?
ਮੈਨੂੰ ਆਪ ਨਹੀਂ ਪਤਾ, ਮੈਂ ਕਮਰੇ 'ਚ ਵੀ ਵੇਖ ਲਿਆ, ਬਾਥਰੂਮ 'ਚ ਸਾਰੇ ਕਿਤੇ ਵੇਖ ਲਿਆ, ਕਿਤੇ ਨਹੀਂ ਹੈਗੇ ਮੰਮੀ ਤੇਰੇ।
ਕਿੰਨਾ ਚਿਰ ਹੋ ਗਿਆ ਵਾ?
ਮਨ ਤੇ ਆ ਪਤਾ ਨਹੀਂ ਕਿੰਨੀ ਦੇਰ ਹੈਗੀ। ਮੈਂ ਦੇਖਿਆ ਦੇਖਿਆ, ਸਾਰੇ ਦੇਖ ਆਈ ਐ,
ਇੱਧਰ ਵੇਖਣਾ ਸੀਗਾ। ਮੰਮੀ ਕਿੱਥੇ ਚਲੇ ਗਏ?
ਸਾਰਾ ਕੁਝ ਦੇਖ ਲਿਆ ਵਾ, ਇੱਧਰ ਉੱਧਰ ਵੀ ਵੇਖ ਲਿਆ, ਨਹੀਂ ਹੈਗੇ।
ਤੇ ਆ ਲਾਗੇ ਬੰਨੇ ਤੇ ਨਹੀਂ ਗਏ ਕਿਸੇ ਸ਼ਾਪ ਤੇ ਨਹੀਂ ਗਏ ਸਮਾਨ ਲੈਣ?
ਨਹੀਂ, ਕਿਤੇ ਨਹੀਂ ਹੈਗੇ।
ਤੈਨੂੰ ਕੀ ਹੋਇਆ ਵਾ? ਮੰਮੀ ਕਿੱਥੇ ਈ?
ਮੰਮੀ,
ਉਹ ਹੋਸ਼, ਇਹਨੂੰ ਕੀ ਹੋਇਆ ਵਾ? ਹੋਸ਼ ਚ ਤੇ ਆ।
ਇਸ ਤਰ੍ਹਾਂ ਹੀ ਹੈ ਕੱਲ ਸ਼ਾਮ ਦਾ ਹੀ।
ਬਹਿ ਇੱਥੇ।
ਦੇਖ ਉਹਨੂੰ ਹੋਸ਼ ਹੀ ਨਹੀਂ ਆਪਣੇ ਆਪ 'ਚ।
ਪਤਾ ਕੁਝ ਮੰਮੀ ਕਿੱਥੇ ਆ?
ਮੰਮੀ।
ਹਾਂ, ਇਹਨੂੰ ਪੈਸੇ ਦੋ, ਇਹਨੂੰ ਪੈਸੇ ਦੋ, ਉਹਨੂੰ ਟ੍ਰਾਂਸਫਰ ਕਰ ਦੇ।
ਬੋਲ ਤਾਂ ਤੂੰ ਤੇ ਨਾ ਹੁਣ ਇਸ ਤਰ੍ਹਾਂ ਬੋਲ।
ਸਾਰੇ ਘਰ ਦਾ ਬੇੜਾ ਗਰਕ ਕੀਤਾ ਵਾ।
ਸਾਹਿਲ, ਮੇਰਾ ਪੁੱਤਰ, ਚੱਲ ਫਟਾਫਟ ਉੱਠ। ਕੀ ਗੱਲ ਤੈਨੂੰ? ਚੱਲ ਮੰਮੀ ਨੂੰ ਲੱਭਣ ਚੱਲੀ। ਮੰਮੀ ਕਿੱਧਰ ਗਏ ਪੁੱਤਰ?
ਚਾਚੀ, ਇਹਨੂੰ ਪਾਣੀ ਪਿਆਓ। ਸਾਹਿਲ, ਹੋਸ਼ ਚ ਕਰ, ਕੀ ਹੋਇਆ ਵਾ?
ਨਾ ਉੱਚੀ ਨਾ ਬੋਲ ਪੁੱਤਰ, ਸਮਝਾ।
ਮੈਂ ਉੱਚੀ ਨਹੀਂ ਬੋਲਣ ਡਿਆ, ਮੈਂ ਤੇ ਕਹਿਣ ਡਿਆ ਦੱਸ ਕੀ ਇਹਨਾਂ ਨੇ ਘਰ ਦਾ ਬੁਰਾ ਹਾਲ ਕਰ ਲਿਆ ਵਾ।
ਆ ਟੈਨਸ਼ਨ ਲਾ ਲਈ ਮੁੰਡੇ ਨੇ।
ਛੱਡ, ਕੁਛ ਨਹੀਂ ਹੋਇਆ, ਅੱਗੇ ਆਪਾਂ ਜੀਂਦੇ ਨਹੀਂ ਸੀਗੇ। ਕਿਉਂ ਐਵੇਂ ਇੱਕ ਦੇ ਮਗਰ ਲੱਗ ਕੇ ਤੇ ਆਪਣੇ ਆਪ ਨੂੰ ਅਗਲੀ ਜ਼ਿੰਦਗੀ ਖਰਾਬ ਕਰਨ ਡਿਆ ਆਪਣੀ?
ਉਹ ਤੇ ਚਲੀ ਗਈ ਆ ਨਾ, ਤੁਸੀਂ ਸਹੀ ਹੋਵੋ।
ਜਦੋਂ ਕੋਈ ਕਹਿੰਦਾ ਵਾ ਨਾ ਮੰਨ ਲਈਦਾ ਵਾ, ਆਪਣੇ ਆਪਣੇ ਹੀ ਹੁੰਦੇ ਆ। ਹੁਣ ਵੀ ਸਮਝ ਲਓ ਗੱਲ ਨੂੰ, ਨਹੀਂ ਜੇ ਬਗਾਨੇ ਬਣਦੇ ਆਪਣੇ।
ਮੈਨੂੰ ਪਤਾ ਉਹ ਕਿੱਥੇ ਹੀ ਹੈ।
ਤਾਈ ਜੀ, ਤੁਹਾਨੂੰ ਪਤਾ ਵਾ ਕਿੱਥੇ ਆ?
ਹਾਂ, ਚੱਲੋ ਮੇਰੇ ਨਾਲ।
ਕਿਤੇ ਦੂਰ ਵਾ?
ਚੱਲੋ, ਆਹੋ ਚੱਲੋ।
ਤਾਈ ਜੀ, ਤੁਹਾਨੂੰ ਪਤਾ ਮੰਮੀ ਕਿੱਥੇ ਆ?
ਤਾਂ ਚਲਦੇ ਚਲਦੇ ਬਹਿ ਜਾ, ਬਹਿ ਜਾ, ਤੂੰ ਠੀਕ ਨਹੀਂਗਾ, ਅਸੀਂ ਆਪੇ ਚਲੇ।
ਹਾਂ, ਪਤਾ ਮੈਨੂੰ। ਚੱਲੋ ਮੇਰੇ ਨਾਲ, ਸਾਰੇ ਚੱਲੋ ਮੇਰੇ ਨਾਲ।
ਮੈਂ ਵੀ ਨਾਲ ਜਾਊਂਗਾ।
ਹਾਂ, ਚੱਲ ਚੱਲ।
ਨਹੀਂ, ਤੂੰ ਅੰਦਰ ਆਰਾਮ ਕਰ ਜਾ,
ਨਹੀਂ, ਮੈਂ ਵੀ ਜਾਣਾ ਮੰਮੀ ਕੋਲ।
ਚੱਲ ਲੈ ਜੰਨੇ, ਲੈ ਜੰਨੇ ਆ।
ਨਾ ਜਿੱਦ ਕਰ।
ਮੈਂ ਵੀ ਜਾਣਾ ਵਾ।
ਪੁੱਤ, ਆਰਾਮ ਕਰ ਲੈ ਤੂੰ, ਅਸੀਂ ਲੈ ਕੇ ਆਵਾਂਗੇ
ਮੈਂ ਵੀ ਜਾਣਾ।
ਚਲੋ
ਮੰਮੀ ਨਾਲ।
ਚਲੋ
ਚਲੋ।
ਚਲੋ।
ਚਲੋ ਭੈਣ ਜੀ।
ਪਤਾ ਨਹੀਂ ਯਾਰ ਕਿੱਥੇ ਚਲੇ ਗਏ। ਸਾਹਿਲ, ਆਪਾਂ ਇੱਕ ਕੰਮ ਕਰੀਏ, ਤੂੰ ਉਧਰ ਵੇਖ ਤੇ ਮੈਂ ਇੱਧਰ ਵੇਖਦਾ ਵਾਂ, ਹਨਾ?
ਠੀਕ।
ਆਪਾਂ ਇੱਕੇ ਥਾਂ 'ਚ ਲੱਭਣ ਡਏ ਆ। ਤੂੰ ਠੀਕ ਆ?
ਹਾਂ, ਮੈਂ ਵੇਖਦਾ।
ਵੇਖ ਲੇਗਾ ਨਾ? ਕੋਈ ਦਿੱਕਤ ਤੇ ਨਹੀਂ ਆ?
ਨਹੀਂ ਨਹੀਂ।
ਨਹੀਂ ਤੇ ਗੱਡੀ 'ਚ ਬਹਿ ਜਾ, ਮੈਂ ਵੇਖ ਲੈਣਾ ਵਾਂ।
ਨਹੀਂ ਨਹੀਂ, ਤੁਸੀਂ ਉੱਧਰ ਵੇਖੋ, ਮੈਂ ਇੱਧਰ ਵੇਖਦਾ।
ਚੱਲ ਠੀਕ।
ਭੈਣ ਜੀ ਲੱਭਦੇ ਨਹੀਂ ਜੇ ਪਏ, ਕਿੱਥੇ ਗਿਆ?
ਥੋੜਾ ਅੱਗੇ ਜਾ ਕੇ ਵੇਖਦੇ ਹਾਂ, ਥੋੜਾ ਅੱਗੇ ਜਾ ਕੇ ਵੇਖਦੇ ਹਾਂ, ਥੋੜਾ ਅੱਗੇ ਜਾ ਕੇ ਵੇਖਦੇ ਹਾਂ।
ਸਾਹ ਵੀ ਚੜ ਗਿਆ ਜੀ, ਪਤਾ ਨਹੀਂ ਕੀ ਕੀਤਾ ਇਹਨਾਂ ਨੇ, ਦੱਸ ਕੇ ਜਾਂਦੇ।
ਹਾਂ ਹਾਂ, ਨਹੀਂ, ਅੱਗੇ ਜਾ ਕੇ ਦੇਖਦੇ ਹਾਂ ਥੋੜਾ।
ਮੰਮੀ, ਮੰਮੀ,
ਸਾਹਿਲ,
ਸਾਹਿਲ
ਲੱਗਾ ਪਤਾ ਕੁਛ?
ਉਹ
ਨਾ
ਨਹੀਂ ਨਹੀਂ ਭਾਜੀ, ਉੱਧਰ।
ਨਾ ਯਾਰ, ਕਿਤੇ ਵੀ ਨਹੀਂ ਹੈਗੇ।
ਨਹੀਂ,
ਗੋਲਡੀ, ਉਹ ਵੇਖਿਓ ਕਿਹੜੀ ਜਨਾਨੀ ਬੈਠੀ ਹੋਈ ਹੈ।
ਉਹ ਵੈਸੇ ਹੀ ਤਾਈ ਕੋ ਚਾਚੀ ਬੈਠੀ ਆ।
ਨਹੀਂ ਪੁੱਤਰ, ਸੂਟ ਤੇਰੀ ਮੰਮੀ ਵਰਗਾ ਪਾਇਆ ਏ।
ਪਰ ਮੰਮੀ ਇਸ ਹਾਲਾਤ 'ਚ ਥੋੜੀ ਹੋਣਗੇ।
ਉਹ ਅੱਗੇ ਹੋ ਕੇ ਇੱਕ ਵਾਰੀ ਵੇਖੋ ਤੇ ਸਹੀ।
ਉਹ ਨਹੀਂ ਤਾਈ, ਉਹ ਤਾਂ ਕੋਈ ਪਾਗਲ ਦਾ।
ਦੇਖ
ਤਾਈ ਕੋਈ ਹੋਰ ਹੀ ਆ।
ਉਹ ਵੇਖੋ ਤੇ ਸਹੀ ਅੱਗੇ ਹੋ ਕੇ।
ਆਪਾਂ ਕਿਤੇ ਹੋਰ ਵੇਖੀਏ, ਇੱਥੇ ਕਿੱਥੇ ਹੋਣੀ ਆ ਮੰਮੀ?
ਉਹ ਤੂੰ ਵੇਖ ਤੇ ਸਹੀ, ਇੱਕ ਵਾਰੀ ਅੱਗੇ ਹੋ ਕੇ ਵੇਖ ਕੌਣ ਹੈ।
ਦੇਖ ਲੈ, ਦੇਖਣ ਚ ਕੀ
ਵੇਖ
ਚਲਾ ਯਾਰ, ਇਹਨਾਂ ਦਾ ਵੀ
ਹਰਜ ਹੈ।
ਵੇਖ ਵੇਖ।
ਹੈ।
ਗੋਲਡੀ, ਕੀ ਹੋਇਆ ਤੈਨੂੰ?
ਉੱਠ। ਜਸਵੀਰ, ਜਸਵੀਰ, ਜਸਵੀਰ,
ਜਸਵੀਰ ਭੈਣ ਜੀ, ਕੀ ਹੋਇਆ?
ਜਸਵੀਰ, ਜਸਵੀਰ, ਕੀ ਹੋਇਆ ਈ? ਜਸਵੀਰ,
ਮੰਮੀ, ਮੰਮੀ,
ਕੀ ਹੋ ਗਿਆ ਜੀ?
ਇੱਥੇ ਬੈਠੋ।
ਮੱਛੀਆਂ ਨਾ, ਮੱਛੀਆਂ, ਮੇਰੀਆਂ ਮੱਛੀਆਂ, ਮੇਰੀਆਂ
ਹੌਸਲਾ ਕਰ, ਹੌਸਲਾ ਕਰ ਜਸਵੀਰ, ਹੌਸਲਾ ਕਰ।
ਮੇਰੀਆਂ ਮੱਛੀਆਂ, ਮੇਰੀਆਂ ਮੱਛੀਆਂ।
ਹਾਂ, ਵੇਖ ਲਈ, ਵੇਖ ਲਈ, ਤੇਰੀ ਮੱਛੀਆਂ ਵੇਖ ਲਈ। ਨਹੀਂ ਨਹੀਂ
ਮੈਂ ਆਈ,
ਮੰਮੀ, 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 ਹੋਸ਼ ਕਰੋ, ਹੋਸ਼ ਕਰੋ, ਹੋਸ਼ ਕਰੋ ਮੰਮੀ।
ਨਹੀਂ।
ਗੋਲਡੀ, ਲੈ ਕੇ ਚਲੋ ਉਹਨਾਂ ਨੂੰ ਘਰ, ਗੱਡੀ ਲਿਆ।
ਸਾਹਿਲ, ਗੱਡੀ ਲਿਆ, ਗੱਡੀ ਚ ਪਾ ਉਹਨਾਂ ਨੂੰ, ਗੱਡੀ ਲਿਆ।
ਮੈਂ ਪਹਿਲਾਂ ਹੀ ਕਹਿੰਦੀ ਸੀ।
ਕਿਸੇ ਦਾ ਕਿੰਨਾ ਵੀ ਕੰਮ ਸੁਆਰ ਲਓ, ਪਰ ਮੌਕਾ ਮਿਲਣ 'ਤੇ ਉਹ ਇਨਸਾਨ ਤੁਹਾਨੂੰ ਪਿੱਛੇ ਸੁੱਟਣ ਦੇ ਵਿੱਚ ਦੇਰੀ ਨਹੀਂ ਲਾਏਗਾ। ਜਿਵੇਂ ਕਿ ਇਸ ਕਹਾਣੀ ਦੇ ਵਿੱਚ ਇੱਕ ਅਣਜਾਣ ਕੁੜੀ ਨੂੰ ਇੱਕ ਔਰਤ ਨੇ ਮਾਂ ਤੋਂ ਵੀ ਜ਼ਿਆਦਾ ਪਿਆਰ ਦਿੱਤਾ, ਉਹਨੂੰ ਆਪਣੇ ਪੈਰਾਂ 'ਤੇ ਸਟੈਂਡ ਕੀਤਾ ਤਾਂ ਕਿ ਉਹਦੀ ਆਉਣ ਵਾਲੀ ਜ਼ਿੰਦਗੀ ਵਧੀਆ ਹੋਵੇ। ਪਰ ਉਸ ਕੁੜੀ ਨੇ ਕੀ ਮੁੱਲ ਪਾਇਆ? ਆਖਿਰਕਾਰ ਇਹੋ ਹੀ ਕਹਿ ਕੇ ਛੱਡ ਗਈ, ਤੂੰ ਕਿਹੜਾ ਮੇਰੀ ਆਪਣੀ ਮਾਂ ਵਾ, ਮੈਂ ਤੇਰੀ ਧੀ ਨਹੀਂ। ਅਤੇ ਦੁਨੀਆ ਦੇ ਇਹੀ ਦਸਤੂਰ ਆ, ਕਿਸੇ 'ਤੇ ਭਰੋਸਾ ਕਰੋ, ਪਰ ਇੰਨਾ ਵੀ ਅੰਨ੍ਹਾ ਭਰੋਸਾ ਨਾ ਕਰੋ ਕਿ ਤੁਹਾਡੇ ਇਹ ਹਾਲਾਤ ਬਣ ਜਾਣ ਕਿ ਤੁਹਾਡਾ ਉਸ ਤੋਂ ਬਿਨਾਂ ਜੀਣਾ ਹੀ ਮੁਸ਼ਕਿਲ ਹੋ ਜਾਵੇ। ਬਾਕੀ ਆਖਿਰੀ ਇਹੋ ਹੀ ਕਹਿਣਾ ਚਾਹਾਂਗੀ, ਆਪਣੇ ਆਪਣੇ ਹੀ ਹੁੰਦੇ ਆ ਅਤੇ ਪਰਾਏ ਪਰਾਏ।
ਕਿਉਂਕਿ ਵੇਖਣ ਵਾਲਿਆਂ ਨੂੰ।
ਸਟੋਰੀ ਐਂਡ ਹੋ ਚੁੱਕੀ ਆ, ਆ ਜਾਓ ਬਈ,
ਚਲੋ ਆਜੋ ਆਜੋ, ਐਂਡ ਹੋ ਗਈ ਸਟੋਰੀ, ਆਜੋ ਆਜੋ, ਸਾਰੇ ਆਜੋ
ਆਇਆ ਸਲੋਨੀ, ਤੂੰ ਵੀ ਨਾਲ ਆਇਆ
ਆ ਜਾਓ ਆ ਜਾਓ ਆ
ਆਜੋ ਆਜੋ
ਰੁੱਦਰ।
ਜਾਓ ਆ ਜਾਓ, ਆ ਜਾਓ ਸਾਰੇ ਆ ਜਾਓ ਬਈ, ਸਾਰੇ ਆ ਜਾਓ।
ਆ ਜਾ।
ਆਜੋ ਆਜੋ।
ਇਹਦੀ ਲੈ ਆਇਆ ਵੀ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਤੇ ਆ ਜਾਓ ਸਾਰੇ ਜਾਣੇ। ਤੇ ਸਾਡੀ ਸਟੋਰੀ ਦਾ ਹੋ ਚੁੱਕਾ ਜੀ ਐਂਡ। ਸਾਰੇ ਜਾਣੇ ਦੱਸਿਓ ਸਟੋਰੀ ਕਿਵੇਂ ਦੀ ਲੱਗੀ। ਤੇ ਇਹ ਸਟੋਰੀ ਤੁਹਾਨੂੰ ਪਤਾ ਲੱਗ ਹੀ ਗਿਆ ਹੋਏਗਾ ਕਿ ਕਿਸ ਤਰ੍ਹਾਂ ਬਣਾਈ ਆ, ਸਾਰੀਆਂ ਤੁਸੀਂ ਐਪੀਸੋਡਸ ਵੇਖੇ ਹੀ ਆ, ਕਿਸ ਤਰ੍ਹਾਂ ਇੱਕ ਲੇਡੀ ਨੇ ਕਿਸੇ ਅਣਜਾਣ ਤੇ ਭਰੋਸਾ ਕੀਤਾ, ਪਰ ਉਸ ਅਣਜਾਣ ਨੇ ਦਿਲ ਤੋੜਤਾ, ਧੋਖਾ ਦਿੱਤਾ।
ਧੋਖਾ ਦੇ।
ਇੰਨਾ ਕੁਛ ਉਹਦੇ ਲਈ ਕੀਤਾ, ਉਹਨੂੰ ਆਪਣੇ ਪੈਰਾਂ ਤੇ ਸਟੈਂਡ ਕੀਤਾ ਤਾਂ ਕਿ ਉਹ ਆਪਣੀ ਲਾਈਫ ਵਧੀਆ ਜੀਵੇ, ਪਰ ਉਹਨੇ ਕੀ ਕੀਤਾ?
ਧੋਖਾ।
ਧੋਖਾ ਦਿੱਤਾ।
ਇਹ ਇਹੋ ਹੀ ਦੋਵੇਂ ਦੱਸ ਪਾਉਣਗੇ ਨਾ।
ਉਹ ਜ਼ਿਆਦਾ ਹੀ ਦੋਵੇਂ ਦੱਸ ਪਾਣਗੇ ਕਿ ਕਿਸੇ ਦਾ ਭਲਾ ਕਰਨਾ ਚਾਹੀਦਾ ਕਿ ਨਹੀਂ ਕਰਨਾ।
ਹਾਂ।
ਬਿਲਕੁਲ ਨਹੀਂ ਕਰਨਾ ਚਾਹੀਦਾ।
ਨਹੀਂ, ਬਿਲਕੁਲ ਨਹੀਂ ਵਿਸ਼ਵਾਸ ਐਨੀ।
ਇਹ ਬਿਲਕੁਲ ਟਰੂ ਸਟੋਰੀ ਆ।
Based on true story.
Gujarat ਦੇ ਹਸਪੀਟਲ ਦੇ ਵਿੱਚ ਅੱਜ ਵੀ ਉਹ ਜਨਾਨੀ ਪਾਗਲ ਹੈਗੀ ਆ ਜਿੰਨੇ ਮਤਲਬ ਉਹਦੀ ਕੇਅਰ ਕੀਤੀ ਸੀ, ਉਹ ਅੱਜ ਵੀ ਗੁਜਰਾਤ ਦੇ ਹਸਪੀਟਲ ਪਾਗਲ ਜੀ। ਇਹ ਸਾਨੂੰ ਜਿਹੜੀ ਸਟੋਰੀ ਆ ਮੰਜੂ ਭੈਣ ਜੀ ਨੇ ਦਿੱਤੀ। ਕਿਉਂ ਮੰਜੂ ਭੈਣ ਜੀ?
ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਇਸ ਕਿਸੇ ਤੇ ਭਰੋਸਾ ਕਰੋ, ਪਰ ਇੰਨਾ ਵੀ ਨਾ ਕਰੋ ਕਿ ਉਹ ਇਸ ਹੱਦ ਤੱਕ ਤੁਹਾਨੂੰ ਪਾਗਲ ਹੀ ਕਰ ਜਾਵੇ। ਨਾਲੇ ਸਭ ਤੋਂ ਵੱਡੀ ਗੱਲ ਆ, ਜਿਹੜੇ ਆਪਣੇ ਹੁੰਦੇ ਆ ਉਹ ਆਪਣੇ ਹੀ ਹੁੰਦੇ ਆ, ਬਗਾਨਿਆਂ ਤੇ ਆਪਾਂ ਭਰੋਸਾ
ਆਪਣੇ ਹੀ ਰਹਿੰਦੇ ਆ। ਨਹੀਂ ਕਰਦਾ।
ਨਹੀਂ ਕਰਨਾ।
ਨਹੀਂ ਕਰਦਾ। ਠੀਕ ਹੈ ਜੀ, ਓਕੇ ਜੀ, thank you so much ਜੀ, thank you,
story ਕਿਵੇਂ ਲੱਗੀ? Bye bye.
Thank you, thank you, bye ਜੀ, ਬਾਏ ਬਾਏ।
bye. ਚਲੋ।